ਡੇਂਗੂ ਹੈ ਜੀ, ਡੇਂਗੂ ਚੱਲ ਰਿਹਾ। ਜਾਂ ਚਿਕਨਗੁਨੀਆ ਜਾਂ ਹੋਰ ਚੱਲੀ ਜਾਂਦਾ ਹੈ। ਇਹ ਮਤਲਬ ਇੰਨੀ ਮਾਲਕ ਦੀ ਕਿਰਪਾ ਸਾਨੂੰ ਵੀ ਬਖਸ਼ੇ, ਜਿਵੇਂ ਆਪਾਂ 15 ਤੁਪਕੇ ਦੇਣੇ ਨੇ ਦਿਨ ਚ ਤਿੰਨ ਵਾਰ 15 15।
ਅੱਛਾ।
ਸੈੱਲ ਜਿਵੇਂ ਹੁਣ ਘੱਟ ਨੇ, ਜੇ 15,000 ਵੀ ਸੈੱਲ ਰਹਿ ਗਏ ਹੁਣ ਦੇ ਦਿਓ, ਸਵੇਰ ਨੂੰ ਸੈੱਲ ਬਹੁਤ ਜ਼ਿਆਦਾ ਪੂਰੇ ਕਰ ਦਿੰਦੀ ਹੈ।
ਅੱਛਾ ਜੀ।
72,000 ਨਾੜੀਆਂ ਦੇ ਵਿੱਚ ਮਤਲਬ ਸਰੀਰ ਦੀਆਂ ਜਿਹੜੀਆਂ ਧੁੰਨੀ ਨਾਲ ਸੰਬੰਧਿਤ ਨੇ ਇਹ ਆਪਣੇ।
ਬਿਲਕੁਲ ਜੀ।
ਇਹ ਸਾਰੀਆਂ ਬਿਮਾਰੀਆਂ ਮਤਲਬ ਇਹੀ ਕੱਲੀ ਇਹ ਧੁੰਨੀ ਦੇ ਵਿੱਚ ਪਾਉਣੀ ਆ ਦੋ ਟਾਈਮ ਆਪਾਂ ਨੇ।
ਅੱਛਾ।
ਦੋ ਜਾਂ ਤਿੰਨ ਬੂੰਦਾਂ ਸਵੇਰੇ, ਦੋ ਜਾਂ ਤਿੰਨ ਬੂੰਦਾਂ ਸ਼ਾਮ ਨੂੰ। ਕੈਂਸਰ ਤੱਕ ਵੀ ਰੋਗ ਠੀਕ ਕਰਦੀ ਹੈ ਇਹ।
ਅੱਛਾ।
ਜਿਵੇਂ ਹਰਨੀਆ, ਪਿੱਤੇ ਦੀ ਪਥਰੀ ਕੋਈ ਡਾਕਟਰ ਨਹੀਂ ਕੱਢ ਸਕਦਾ ਜੀ। ਇਹ ਨਾਲ ਪਿੱਤੇ ਦੀ ਪਥਰੀ, ਗੁਰਦੇ ਦੀ ਪਥਰੀ ਸਾਰਾ ਖਤਮ ਹੁੰਦਾ, ਬੱਚੇਦਾਨੀ ਚ ਰਸੌਲੀਆਂ ਹੋਈਆਂ।
ਲੈ ਵੀ ਦੋਸਤੋ, ਆਪਾਂ ਪਹੁੰਚੇ ਹੋਏ ਹਾਂ ਧੂਰੀ। ਜਿਹੜੇ ਬੰਦਿਆਂ ਨੂੰ ਕੋਈ ਨਾ ਕੋਈ ਸਮੱਸਿਆ ਯਾਰ, ਬਾਕੀ ਜਿਵੇਂ ਅੱਜ ਕੱਲ੍ਹ ਦੋਸਤੋ ਡੇਂਗੂ ਚੱਲਿਆ ਹੋਇਆ ਹੈਗਾ, ਉਹਦਾ ਇਲਾਜ ਬਾਈ ਇੱਕ ਛੋਟੀ ਜਿਹੀ ਸ਼ੀਸ਼ੀ ਨਾਲ ਕਰ ਦਿੰਦੇ ਨੇਗੇ। ਦੋਸਤੋ, ਆਪਾਂ ਪਹੁੰਚੇ ਹੋਏ ਹਾਂ ਬਾਬਾ ਜੀ ਕਾਰ ਡਿਸਪੋਜ਼ਲ ਬਾਡੀ ਪਾਰਟ, ਠੀਕ ਹੈ। ਨੇਵਲ ਅੰਮ੍ਰਿਤ ਤੁਸੀਂ ਦੇਖ ਸਕਦੇ ਹੋ। ਨੇਵਲ ਅੰਮ੍ਰਿਤ ਦੋਸਤੋ ਬਹੁਤ ਪ੍ਰਚਲਿਤ ਨਾਮ ਹੈਗਾ, ਇਹ ਬਹੁਤ ਵਧੀਆ ਚੀਜ਼ ਹੈਗੀ ਬਾਈ ਦੇ ਕੋਲ, ਇਹ ਵੀ ਮਿਲ ਜਾਂਦੀ ਹੈ ਬਾਬਾ ਜੀ ਕੋਲ। ਤੇ ਦੂਜੀ ਗੱਲ ਜਿਹੜੀ ਹੈਗੀ ਹੈ, ਇੱਕ ਹੋਰ ਜਿਹੜੀ ਛੋਟੀ ਸ਼ੀਸ਼ੀ ਮਿਲਦੀ ਹੈ ਉਹਨਾਂ ਦੇ ਕੋਲ, ਉਹ ਹੈਗੀ ਹੈ ਜੀ ਸੈੱਲ ਪੂਰੇ ਕਰਨ ਵਾਸਤੇ, ਡੇਂਗੂ ਦੇ ਵਾਸਤੇ, ਚਿਕਨਗੁਨੀਆ ਵਾਸਤੇ। ਇੱਕ ਸ਼ੀਸ਼ੀ ਠੀਕ ਕਰ ਦਿੰਦੀ ਆ। ਮਾੜੀ ਗੱਲਬਾਤ ਕਰਦੇ ਆ, ਤੁਹਾਨੂੰ ਦਿਖਾ ਦਿੰਦੇ ਆ ਕਿ ਕਿਹੜੀ ਚੀਜ਼ ਆ ਉਹ। ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਸਤਿ ਹਾਂਜੀ ਹਾਂ, ਹੋਰ ਜੀ ਮਹਾਰਾਜ?
ਠੀਕ ਹੋ ਜਨਾਬ? ਬਹੁਤ ਵਧੀਆ ਸਰ, ਬਹੁਤ ਵਧੀਆ। ਪਹਿਲਾਂ ਤਾਂ ਮੈਨੂੰ ਇਹ ਦੱਸੋ, ਤੁਹਾਨੂੰ ਬਾਬਾ ਜੀ ਕਹਿੰਦੇ ਨੇ ਜੀ ਗਏ ਨੇ ਦੋਸਤੋ, ਇਹਨਾਂ ਦੇ ਕੋਲ ਨਾ ਭਾਜੀ ਮੈਂ ਬੋਲ ਕੇ ਆਇਆ ਵੀ ਇੱਕ ਛੋਟੀ ਸ਼ੀਸ਼ੀ ਹੁੰਦੀ ਹੈਗੀ।
ਹਾਂਜੀ।
ਪਹਿਲਾਂ ਆਪਾਂ ਇਹਦੀ ਗੱਲ ਹੀ ਕਰ ਲੈਂਦੇ ਜਿਵੇਂ ਅੱਜ ਕੱਲ੍ਹ ਡੇਂਗੂ ਬਹੁਤ ਚੱਲਿਆ ਹੋਇਆ ਜੀ।
ਹਾਂਜੀ ਹਾਂ।
ਉਹਦੇ ਬਾਰੇ ਕਿਹੜਾ ਤਾਂ ਆਪਣੇ ਕੋਲ ਇਲਾਜ ਸੀਗਾ ਜੀ?
ਆ ਜਿਵੇਂ ਹੁਣ ਡੇਂਗੂ ਹੈ ਜੀ, ਡੇਂਗੂ ਚੱਲ ਰਿਹਾ। ਜਾਂ ਚਿਕਨਗੁਨੀਆ ਜਾਂ ਹੋਰ ਚੱਲੀ ਜਾਂਦਾ ਹੈ। ਇਹ ਮਤਲਬ ਇੰਨੀ ਮਾਲਕ ਦੀ ਕਿਰਪਾ ਸਾਨੂੰ ਵੀ ਬਖਸ਼ੇ, ਜਿਵੇਂ ਆਪਾਂ 15 ਤੁਪਕੇ ਦੇਣੇ ਨੇ ਦਿਨ ਚ ਤਿੰਨ ਵਾਰ 15 15।
ਅੱਛਾ।
ਸੈੱਲ ਜਿਵੇਂ ਹੁਣ ਘੱਟ ਨੇ, ਜੇ 15,000 ਵੀ ਸੈੱਲ ਰਹਿ ਗਏ ਹੁਣ ਦੇ ਦਿਓ, ਸਵੇਰ ਨੂੰ ਸੈੱਲ ਬਹੁਤ ਜ਼ਿਆਦਾ ਪੂਰੇ ਕਰ ਦਿੰਦੀ ਹੈ।
ਅੱਛਾ ਜੀ।
ਹਾਂਜੀ, ਜਿੰਨੀਆਂ ਮਰਜ਼ੀ ਲੱਤਾਂ ਬਾਹਾਂ ਦਰਦ ਹੁੰਦੀਆਂ ਨੇ, ਕੋਈ ਪ੍ਰੋਬਲਮ ਹੈ, ਸਾਰਿਆਂ ਵਾਸਤੇ ਬਹੁਤ ਵਧੀਆ ਰਿਜ਼ਲਟ ਹੈ ਜੀ।
ਬਿਲਕੁਲ ਬਿਲਕੁਲ ਦੋਸਤੋ, ਜਿਵੇਂ ਤੁਸੀਂ ਕਿਸੇ ਲੋਕ ਨਾ ਹਸਪਤਾਲਾਂ 'ਚ ਪਏ ਨੇਗੇ, ਸਹੀ ਦੱਸਾਂ ਨਾ, ਸੈੱਲ ਨਹੀਂ ਪੂਰੇ ਹੋ ਰਹੇ, ਬਿਮਾਰ ਪਏ ਨੇ ਯਾਰ, ਘਰਾਂ 'ਚ ਪਏ ਨੇਗੇ, ਡਾਕਟਰਾਂ ਤੋਂ ਦਵਾਈਆਂ ਖਾ ਖਾ ਅੱਕ ਚੁੱਕੇ ਨੇ ਜੀ।
ਹਾਂਜੀ। ਹਾਂਜੀ। ਹਾਂਜੀ।
ਇੱਕ ਆ ਛੋਟੀ ਜਿਹੀ ਸ਼ੀਸ਼ੀ ਘਰੇ ਵੀ ਮੰਗਵਾ ਸਕਦੇ ਹੋ ਤੇ ਤੁਸੀਂ ਇੱਥੋਂ ਆ ਕੇ ਵੀ ਜਾ ਸਕਦੇ ਹੋ ਧੂਰੀ ਤੋਂ।
ਹਾਂਜੀ ਹਾਂ।
ਬਾਬਾ ਜੀ ਕਾਰ ਡਿਸਪੋਜ਼ਲ ਵਾਲੇ ਵੱਜਦੇ ਨੇ ਦੋਸਤੋ ਇਹ। ਤੇ ਇੱਕ ਸ਼ੀਸ਼ੀ ਭਾਈ ਮਹਿੰਗੀ ਬਹੁਤ ਹੋਣੀ ਆ ਫਿਰ?
ਇਹਦਾ 100 ਰੁਪਏ ਦੀ ਹੈ ਜੀ ਸਾਰੀ।
ਭਾਈ ਸਿਰਫ?
ਹਾਂਜੀ, ਸਿਰਫ 100 ਰੁਪਏ ਦੀ।
ਸਿਰਫ 100 ਰੁਪਏ ਦੀ ਸ਼ੀਸ਼ੀ ਤੁਹਾਡੀ ਜਾਨ ਬਚਾ ਸਕਦੀ ਹੈ ਕਹਿੰਦਾ।
ਇਹ ਪਹਿਲਾਂ ਆਪਾਂ ਫ੍ਰੀ ਦਿੰਦੇ ਸੀਗੇ, 7-8 ਸਾਲ ਫ੍ਰੀ ਦਿੱਤੀ ਹੈ। ਉਸ ਤੋਂ ਬਾਅਦ ਆਪਾਂ 100 ਰੁਪਏ ਰੱਖਤਾ, ਉਹ ਵੀ ਅਸੀਂ ਗਊਆਂ ਨੂੰ ਜਾਂ ਕੱਖ ਜਾਂ ਹੋਰ ਪਾ ਦਿੰਦੇ ਆ, ਨਾਲ ਦਵਾਈ ਲਿਆਉਂਦੇ ਆ। ਲੋਕ ਪੰਜ ਪੰਜ ਸ਼ੀਸ਼ੀਆਂ ਲੈ ਜਾਂਦੇ ਸੀ, ਮਤਲਬ ਕਦਰ ਨਹੀਂ ਕਰਦੇ, ਹੁਣ ਤਾਂ 100 ਰੁਪਏ ਰੱਖਿਆ ਜੀ।
ਤਾਂ ਦੋਸਤੋ, ਇਹਦਾ ਰੇਟ ਸਿਰਫ 100 ਰੁਪਏ ਹੈਗਾ। ਤੁਸੀਂ ਘਰੇ ਵੀ ਮੰਗਾ ਸਕਦੇ ਹੋ ਜੇ ਕਿਤੇ ਬਾਹਲੀ ਦੂਰੋਂ ਹਨਾ ਭਾਈ, ਜੇ ਤੇ ਨੇੜੇ ਤੇੜੇ ਹੋ ਨਾ ਤੇ ਆ ਕੇ ਜ਼ਰੂਰ ਲੈ ਕੇ ਜਾਇਓ ਯਾਰ, ਬਹੁਤ ਕੀਮਤੀ ਚੀਜ਼ ਹੈ ਜੀ ਇਹ।
ਹਾਂਜੀ ਹਾਂ।
ਠੀਕ ਹੈ, ਇੱਕ ਤਾਂ ਇਹ ਹੋ ਗਈ ਜੀ, ਇੱਕ ਦੂਜੀ ਚੀਜ਼
ਇੱਕ ਨੇਵਲ ਅੰਮ੍ਰਿਤ ਜੀ, ਆਪਣਾ ਬਹੁਤ ਸਾਲਾਂ ਤੋਂ ਇਹ ਚੱਲ ਰਿਹਾ।
ਅੱਛਾ।
ਪ੍ਰੋਡਕਟ ਨੇਵਲ ਅੰਮ੍ਰਿਤ ਆ ਇਹ। ਜਿਵੇਂ 72,000 ਨਾੜੀਆਂ ਦੇ ਵਿੱਚ ਮਤਲਬ ਸਰੀਰ ਦੀਆਂ ਜਿਹੜੀਆਂ ਧੁੰਨੀ ਨਾਲ ਸੰਬੰਧਿਤ ਨੇ ਇਹ ਆਪਣੇ।
ਬਿਲਕੁਲ ਜੀ।
ਇਹ ਸਾਰੀਆਂ ਬਿਮਾਰੀਆਂ ਮਤਲਬ ਇਹੀ ਕੱਲੀ ਇਹ ਧੁੰਨੀ ਦੇ ਵਿੱਚ ਪਾਉਣੀ ਆ ਦੋ ਟਾਈਮ ਆਪਾਂ ਨੇ।
ਅੱਛਾ।
ਦੋ ਜਾਂ ਤਿੰਨ ਬੂੰਦਾਂ ਸਵੇਰੇ, ਦੋ ਜਾਂ ਤਿੰਨ ਬੂੰਦਾਂ ਸ਼ਾਮ ਨੂੰ।
ਭਾਜੀ, ਲੋਕਾਂ ਨੇ ਨਾਮ ਸੁਣਿਆ ਹੋਊਗਾ, ਬਹੁਤ ਮਸ਼ਹੂਰ ਚੀਜ਼ ਹੈ।
ਮਸ਼ਹੂਰ, ਇੱਕ ਨੰਬਰ ਤੇ ਆ।
ਬਹੁਤ ਮਸ਼ਹੂਰ ਚੀਜ਼ ਆ ਦੋਸਤੋ, ਤੁਸੀਂ ਸੁਣੀ ਹੋਣੀ ਹੈਗੀ ਤੇ ਐਡੀ ਕੁ ਕੀਮਤੀ ਹੈ ਨਾ, ਮਤਲਬ ਰੇਟ ਨਹੀਂ ਹੋਣੀ, ਕੰਮ ਨਹੀਂ ਉਹ।
ਹਾਂਜੀ।
ਤੁਸੀਂ ਬਿਮਾਰੀਆਂ ਦੇਖ ਸਕਦੇ ਹੋ, ਜਿਹੜੀਆਂ ਬੋਰਡ ਦੇ ਉੱਤੇ ਲਿਖੀਆਂ ਹੋਈਆਂ ਬਿਮਾਰੀਆਂ ਤੁਹਾਡੇ ਸ਼ੋਅ ਹੋ ਰਹੀਆਂ ਨਾ, ਇਹ ਸਾਰੀਆਂ ਬਿਮਾਰੀਆਂ ਦੇ ਉੱਤੇ ਅਸਰ ਕਰਦੀ ਆ। ਇਹਨੂੰ ਕਿਹੜੇ ਤਰੀਕੇ ਨਾਲ ਵਰਤਦੇ ਆ?
ਇਹ ਸੁਬਾਹ ਮਤਲਬ ਲੇਟ ਕੇ ਬੈੱਡ ਦੇ ਉੱਤੇ ਲੇਟ ਜਾਣਾ। ਹਾਂਜੀ। ਸੁਬਾਹ ਖਾਲੀ ਪੇਟ, ਰਾਤ ਨੂੰ ਆਪਾਂ ਰੋਟੀ ਖਾਣ ਤੋਂ ਬਾਅਦ ਵੀ ਪਾ ਸਕਦੇ ਹਾਂ ਫ੍ਰੀ ਟਾਈਮ ਦੇ ਵਿੱਚ। ਦੋ ਜਾਂ ਤਿੰਨ ਡ੍ਰੌਪ ਜਾਂ ਦੋ ਜਾਂ ਤਿੰਨ ਬੂੰਦਾਂ ਪਾਉਣੀਆਂ ਧੁੰਨੀ ਦੇ ਵਿੱਚ।
ਠੀਕ ਹੈ ਜੀ।
ਅੱਧਾ ਘੰਟਾ ਲੇਟਣਾ ਘੱਟ ਤੋਂ ਘੱਟ। ਅੱਛਾ। ਲੇਟ ਕੇ ਢਿੱਡ ਦੇ ਆਲੇ ਦੁਆਲੇ ਹੱਥ, ਧੁੰਨੀ ਦੇ ਆਲੇ ਦੁਆਲੇ ਹੱਥ ਫੇਰਨਾ, ਦੋਨੇ ਸਾਈਡਾਂ ਨੂੰ, ਰਾਈਟ ਲੈਫਟ। ਉਸ ਤੋਂ ਬਾਅਦ ਮਤਲਬ ਜਿਹੜਾ ਤੇਲ ਬਚ ਗਿਆ ਧੁੰਨੀ ਦੇ ਅੰਦਰ ਚਲਿਆ ਜਾਂਦਾ, ਨਾੜਾਂ ਦੇ ਵਿੱਚ ਚਲਿਆ ਜਾਂਦਾ। ਅੱਛਾ। ਥੋੜਾ ਬਹੁਤ ਬਚਦਾ। ਤੇ ਉਹ ਮਤਲਬ ਇਹਦੇ ਵਿੱਚੋਂ ਜਿਵੇਂ ਕੈਂਸਰ ਤੱਕ ਵੀ ਰੋਗ ਠੀਕ ਕਰਦੀ ਹੈ ਇਹ। ਅੱਛਾ। ਜਿਵੇਂ ਹਰਨੀਆ, ਪਿੱਤੇ ਦੀ ਪਥਰੀ ਕੋਈ ਡਾਕਟਰ ਨਹੀਂ ਕੱਢ ਸਕਦਾ ਜੀ। ਇਹ ਨਾਲ ਪਿੱਤੇ ਦੀ ਪਥਰੀ, ਗੁਰਦੇ ਦੀ ਪਥਰੀ ਸਾਰਾ ਖਤਮ ਹੁੰਦਾ, ਬੱਚੇਦਾਨੀ ਚ ਰਸੌਲੀਆਂ ਹੋਈਆਂ, ਅੱਛਾ, ਕੋਈ ਬਲੌਕ ਜਾਂ ਹਾਰਟ ਦੀ ਬਲੌਕ ਜਾਂ ਸਾਰਾ ਕੁਝ ਸਹੀ ਕਰਦੀ ਹੈ ਜੀ।
ਕਹਿਣ ਦਾ ਦੋਸਤੋ 72,000 ਜਿਹੜੀਆਂ ਨਾੜਾਂ ਨੇ ਅਟੈਚ ਹੁੰਦੀਆਂ
ਹਾਂਜੀ ਹਾਂ, ਧੁੰਨੀ ਦੇ ਨਾਲ।
ਤੇ ਉਹਦੇ ਤੇ ਸਾਰੀਆਂ ਚੀਜ਼ਾਂ ਤੇ ਅਸਰ ਕਰਦੀ ਹੈ ਕਹਿਣ ਦਾ ਤੇ ਬਿਲਕੁਲ ਦੋਸਤੋ, ਭਾਜੀ ਇਹਨੂੰ ਮੰਗਵਾਉਣ ਦਾ ਕੀ ਤਰੀਕਾ ਜੀ?
ਹਾਂਜੀ ਹਾਂ, ਸਾਰੀਆਂ। ਆਪਾਂ ਕੋਰੀਅਰ ਵੀ ਕਰ ਦਾਂਗੇ ਜੀ। ਕਿਤੇ ਮਰਜ਼ੀ ਮੰਗਾ ਸਕਦੇ, ਫੋਰਨ ਤੱਕ ਵੀ ਭੇਜਦੇ ਹਾਂ, ਆਪਣੀ ਕੈਨੇਡਾ ਜਾਂ ਸਾਰੇ ਜਾਊਗੀ।
ਓਕੇ।
1000 ਡਿਲੀਵਰੀ ਚਾਰਜ ਐਕਸਟਰਾ ਆਊਗਾ।
ਠੀਕ ਹੈ।
1650 ਰੁਪਏ ਦੀਆਂ ਦੋ ਸ਼ੀਸ਼ੀਆਂ ਨੇ, ਇੱਕ ਨਾਲ ਇੱਕ ਫ੍ਰੀ ਹੈ। ਲੋਕ 17, 16, 1650 ਦੀ ਇੱਕ ਸ਼ੀਸ਼ੀ ਵੇਚਦੇ ਆ।
ਵੇਚਦੇ ਸੀ, ਮੈਂ ਵੀ ਤੁਹਾਨੂੰ ਕਹਿਣ ਲੱਗਾ ਸੀਗਾ।
ਆਪਾਂ ਦੋ ਵੇਚਦੇ ਆ, ਇੱਕ ਨਾਲ ਇੱਕ। ਆਹ ਦੇਖੋ ਜੀ, ਇੱਕ ਨਾਲ ਇੱਕ ਡੱਬੀ ਫ੍ਰੀ ਹੈ ਜੀ। ਆਹ ਦੇਖੋ, ਦੋ ਡੱਬੀਆਂ ਮਿਲਣਗੀਆਂ। ਆਹ ਦੇਖੋ ਜੀ, ਦੋ ਡੱਬੀਆਂ 1650 ਰੁਪਏ ਦੇ ਵਿੱਚ।
1650 ਦੇ ਵਿੱਚ ਦੋਸਤੋ ਦੋ ਡੱਬੀਆਂ ਤੁਹਾਨੂੰ ਮਿਲਣਗੀਆਂ ਤੇ ਤੁਹਾਡੇ ਘਰੇ
6 ਮਹੀਨੇ ਦਾ ਇਹਦਾ, 6 ਮਹੀਨੇ ਇਹ ਚੱਲੂਗੀ, 6 ਮਹੀਨੇ ਦੀ ਕੋਰਸ ਹੈ ਜੀ ਇਹਦਾ।
ਕਿਆ ਬਾਤ ਹੈ ਦੋਸਤੋ, 6 ਮਹੀਨੇ ਮਤਲਬ ਇਹ ਚੀਜ਼ ਕੰਮ ਕਰਦੀ ਹੈ, ਮਤਲਬ ਤੱਕ ਖਤਮ ਨਹੀਂ ਹੁੰਦੀ 6 ਮਹੀਨੇ।
ਹਾਂਜੀ।
6 ਮਹੀਨੇ ਬਾਅਦ ਖਤਮ ਹੁੰਦੀ ਹੈ। ਦੋ ਤੁਸੀਂ ਮੰਗਾ ਸਕਦੇ ਹੋ ਸਿਰਫ 1650 ਰੁਪਏ ਦੇ ਵਿੱਚ। ਜਿਹੜੇ ਕੋਰੀਅਰ ਦੇ ਚਾਰਜਸ ਨੇ ਉਹ ਅਲੱਗ ਲੱਗਣਗੇ।
ਉਹ ਐਕਸਟਰਾ ਜੀ।
ਉਹ ਐਕਸਟਰਾ ਲੱਗਣਗੇ ਦੋਸਤੋ। ਤੇ ਜੇ ਪੰਜਾਬ ਦੇ ਵਿੱਚ ਹੈਗੇ ਤਾਂ ਤੁਸੀਂ ਮੰਗਾ ਸਕਦੇ ਹੋ, 150 ਰੁਪਏ ਲੱਗਣਾ ਭਾਜੀ ਐਕਸਟਰਾ। ਤੇ ਬਹੁਤ ਕੀਮਤੀ ਚੀਜ਼ ਹੈ, ਇੱਕ ਵਾਰੀ ਜ਼ਰੂਰ ਮੰਗਵਾਇਓ। ਜਿਹੜਾ ਸਕਰੀਨ ਦੇ ਉੱਤੇ ਫੋਨ ਨੰਬਰ ਲੱਗਿਆ ਹੋਇਆ, ਇਸੇ ਤੇ ਫੋਨ ਕਰਨਾ ਪਊਗਾ?
ਹਾਂਜੀ ਹਾਂ।
ਇਸੇ ਤੇ ਫੋਨ ਕਰਨਾ ਪਊਗਾ ਦੋਸਤੋ ਤੁਹਾਨੂੰ, ਤੇ ਤੁਹਾਡਾ ਐਡਰੈਸ ਵਗੈਰਾ ਲਿਖ ਕੇ ਤੁਹਾਡੇ ਘਰੇ ਭੇਜ ਦਿੱਤੇ ਜਾਣਗੇ।